ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਇਨਵੇਟਰ ਭੇਂਟ ਕੀਤਾ। ਸਮਾਜ ਸੇਵੀ ਸਵਰਗਵਾਸੀ ਕੁਲਵੰਤ ਸਿੰਘ ਦੀਪੇਵਾਲ ਦੀ ਬੇਟੀ, ਜੋ ਇੰਗਲੈਂਡ ਦੇ ਵਿੱਚ ਰਹਿੰਦੀ ਹੈ, ਅੱਜ ਉਹਨਾਂ ਨੇ ਆਪਣੇ ਬੇਟੇ ਦੇ ਜਨਮ ਦਿਨ ਦੇ ਉੱਪਰ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਲੇਹਲ ਵਿਖੇ ਇਨਵੇਟਰ ਭੇਂਟ ਕੀਤਾ। ਇਹ ਇਨਵੇਟਰ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਸਮਾਜ ਸੇਵਕ ਕੇਵਲ ਢਾਬੇ ਵਾਲੇ ਲੱਕੀ ਰੋਕੀ, ਮੈਨੇਜਰ ਵਿਨੈ ਭੋਲਾ, ਜਿਨ੍ਹਾਂ ਨੇ ਇਹ ਇਨਵੇਟਰ ਬਿਰਧ ਆਸ਼ਰਮ ਪਹੁੰਚਾਇਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ ਨੇ ਦੱਸਿਆ ਕਿ ਸਮਾਜ ਸੇਵੀ ਕੁਲਵੰਤ ਸਿੰਘ ਦੀਪੇਵਾਲ ਦੀ ਪਤਨੀ ਕੌਂਸਲਰ ਕੁਲਦੀਪ ਕੌਰ ਨੇ ਇਨਵੇਟਰ ਬਿਰਧ ਆਸ਼ਰਮ ਪਹੁੰਚਾਉਣ ਦੀ ਜ਼ਿੰਮੇਵਾਰੀ ਦਿੱਤੀ ਸੀ। ਬਿਰਧ ਆਸ਼ਰਮ ਚਲਾ ਰਹੇ ਪੰਕਜ ਲੇਹਲ ਨੇ ਸਵਰਗਵਾਸੀ ਕੁਲਵੰਤ ਸਿੰਘ ਦੀਪੇਵਾਲ ਦੀ ਪਤਨੀ ਕੁਲਦੀਪ ਕੌਰ ਕੌਂਸਲਰ ਅਤੇ ਉਹਨਾਂ ਦੀ ਬੇਟੀ, ਜੋ ਇੰਗਲੈਂਡ ਦੇ ਵਿੱਚ ਰਹਿੰਦੀ ਹੈ, ਜਿਸ ਦਾ ਨਾਮ ਸਿੰਮੀ ਹੈ, ਦਾ ਧੰਨਵਾਦ ਵੀ ਕੀਤਾ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਹਾਂਜੀ ਪ੍ਰਧਾਨ, ਦੱਸ ਦਿਓ ਜਿਹੜਾ ਅੱਜ ਇਨਵਰਟਰ ਦਿੱਤਾ, ਕਿਹਨਾਂ ਤੋਂ ਆਇਆ?
ਅੱਜ ਅਸੀਂ ਬਿਰਧ ਆਸ਼ਰਮ ਮਾਨਵਤਾ ਦੀ ਸੇਵਾ ਪਿੰਡ ਲੇਹਲ ਪਹੁੰਚੇ ਹਾਂ। ਸਾਡੇ ਬਹੁਤ ਹੀ ਹੋਣਹਾਰ ਤੇ ਸਤਿਕਾਰਯੋਗ ਸਾਡੇ ਵੱਡੇ ਭਰਾ ਸਰਦਾਰ ਕੁਲਵੰਤ ਸਿੰਘ ਦੀਪੇਵਾਲ, ਜੋ ਸਾਡੇ ਧਾਰੀਵਾਲ ਚ ਐਮਸੀ ਸੀ, ਉਹਨਾਂ ਦੀ ਡੈਥ ਹੋ ਚੁੱਕੀ ਆ। ਉਹਨਾਂ ਦੀ ਬੇਟੀ ਸਿੰਮੀ, ਜੋ ਇੰਗਲੈਂਡ ਦੇ ਵਿੱਚ ਆ, ਉਹਦੇ ਬੇਟੇ ਦਾ ਅੱਜ ਬਰਥਡੇ ਆ। ਤੇ ਦੇਖੋ ਉਹਨਾਂ ਦੀ ਸੇਵਾ ਭਾਵਨਾ ਕਿੰਨੀ ਆ। ਉਹ ਬੇਟੀ ਨੇ ਦੇਖਿਆ ਵੀ ਧਾਰੀਵਾਲ ਦੇ ਵਿੱਚ ਇੱਥੇ ਮਾਨਵਤਾ ਦੀ ਸੇਵਾ ਸੁਸਾਇਟੀ ਜਿਹੜੀ ਆ, ਜਿਹਨੂੰ ਸਾਡੇ ਪੰਕਜ ਜੀ ਦੀ ਸੁਸਾਇਟੀ ਚਲਾ ਰਹੇ ਆ, ਬਹੁਤ ਹੀ 44 ਇੱਥੇ ਲੋਕ ਨੇ, ਕੋਈ ਮੰਦਬੁੱਧੀ ਨੇ, ਕੋਈ ਬੇਸਹਾਰਾ ਨੇ, ਇੱਥੇ ਪਹੁੰਚੇ ਨੇ, ਬਜ਼ੁਰਗ ਨੇ, ਤੇ ਉਹਨਾਂ ਦੀ ਦੇਖਭਾਲ ਵਾਸਤੇ ਸਾਡੇ ਪੰਕਜ ਜੀ ਜਿਹੜੇ ਆ, ਉਹਨਾਂ ਨੇ ਸੁਸਾਇਟੀ ਬਣਾਈ ਆ, ਵੈਲਫੇਅਰ ਬਹੁਤ ਅੱਛੀ ਆ, ਉਹ ਇਹਨਾਂ ਦੀ ਸੇਵਾ ਕਰਦੀ ਆ। ਤੇ ਉਹ ਬੇਟੀ ਨੇ ਜਦੋਂ ਦੇਖਿਆ ਵੀ ਮੇਰੇ ਬੇਟੇ ਦਾ ਬਰਥਡੇ ਆ ਤੇ ਮੈਂ ਇਹਨਾਂ ਦੀ ਸੇਵਾ ਵਾਸਤੇ ਕੁਝ ਭੇਜਾਂ, ਤੇ ਅਸੀਂ ਪੰਕਜ ਜੀ ਨੂੰ ਪੁੱਛਿਆ, ਸਾਡੇ ਭੈਣ ਜੀ ਨੇ, ਕੁਲਵੰਤ ਕੌਰ ਐਮਸੀ ਨੇ, ਉਹਨਾਂ ਦੀ ਬੇਟੀ ਆ ਉਹ, ਤੇ ਉਹਨਾਂ ਨੂੰ ਅਸੀਂ ਪੁੱਛਿਆ ਵੀ ਤੁਸੀਂ, ਮੈਨੂੰ ਉਹਨਾਂ ਨੇ ਫੋਨ ਆਇਆ ਵੀ ਬੇਟੀ ਕਹਿੰਦੀ ਵੀ ਮੈਂ ਆਪਣੇ ਬੇਟੇ ਦੇ ਜਨਮ ਦਿਨ ਵਾਸਤੇ ਇਹ ਮਾਨਵਤਾ ਦੀ ਸੇਵਾ ਜਿਹੜੀ ਸੁਸਾਇਟੀ ਆ ਇੱਥੇ ਲੇਹਲ ਵਿੱਚ, ਉਹਨਾਂ ਨੂੰ ਕੁਝ ਦੇਣਾ ਚਾਹੁੰਦੀ। ਤੇ ਮੈਂ ਇਹਨਾਂ ਨੂੰ ਪੁੱਛਿਆ, ਸਾਡੇ ਪੰਕਜ ਜੀ ਜੋ ਸੁਸਾਇਟੀ ਚਲਾ ਰਹੇ ਆ, ਵੀ ਤੁਹਾਨੂੰ ਇੱਥੇ ਕੀ ਲੋੜ ਆ? ਉਹ ਕਹਿੰਦੇ ਵੀ ਸਾਡੇ ਕੋਲ ਪਿਛਲੀ ਵਾਰੀ ਇਹਨਾਂ ਨੇ ਬੜਾ ਕੁਝ ਦਿੱਤਾ, ਪਰ ਬੜਾ ਵਧੀਆ ਚੱਲਦਾ ਪਿਆ। ਸਾਨੂੰ ਇੱਥੇ ਜਦੋਂ ਲਾਈਟ ਚੱਲ ਜਾਂਦੀ ਆ ਤੇ ਇਨਵਰਟਰ ਦੀ ਲੋੜ ਆ। ਤੇ ਫਿਰ ਉਹ ਸਿੰਮੀ ਬੇਟੀ ਨੂੰ ਅਸੀਂ ਗੱਲ ਕੀਤੀ ਵੀ ਬੇਟਾ, ਇੱਥੇ ਇਹਨਾਂ ਨੂੰ ਇਨਵਰਟਰ ਦੀ ਲੋੜ ਆ। ਉਹਨੇ ਦੇਖੋ ਉਹਦੀ ਸੇਵਾ ਭਾਵਨਾ, ਉਹਨੇ ਅੱਜ ਇਨਵਰਟਰ ਬੈਟਰਾ ਭੇਜਿਆ, ਜੋ ਕਿ ਇਹ ਕੁਛ ਇਹਨਾਂ ਚ ਮੰਦਬੁੱਧੀ ਆ, ਬਜ਼ੁਰਗ ਵਾ, ਤੇ ਉਹਨਾਂ ਵਾਸਤੇ ਇਨਵਰਟਰ ਭੇਜਿਆ। ਮੈਂ ਉਹਨਾਂ ਦਾ ਬਹੁਤ ਬਹੁਤ ਆਭਾਰੀ ਹਾਂ। ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਿੰਮੀ ਦੇ ਬੇਟੇ ਨੂੰ ਲੰਬੀਆਂ ਉਮਰਾਂ ਕਰੇ, ਤੰਦਰੁਸਤੀਆਂ ਦੇ, ਪੜ੍ਹੇ ਲਿਖੇ, ਇਸ ਤਰ੍ਹਾਂ ਹੀ ਜਿਸ ਤਰ੍ਹਾਂ ਇਹਨਾਂ ਦੇ ਬਿਰਧ ਆਸ਼ਰਮ ਦੇ ਵਿੱਚ ਇਹਨਾਂ ਨੇ ਇਹ ਦਾਨ ਪੁੰਨ ਕੀਤਾ ਤੇ ਵੱਡੇ ਬਣਨਗੇ, ਅੱਛੇ ਅਫਸਰ ਬਣਨਗੇ ਤੇ ਇਹ ਦਾਨ ਪੁੰਨ ਕਰਦੇ ਰਹਿਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਡੇ ਕੋਲ ਸਾਡੇ ਬਹੁਤ ਸਤਿਕਾਰਯੋਗ ਦੁੱਗਲ ਸਾਹਿਬ ਔਰ ਕੇਵਲ ਢਾਬੇ ਤੋਂ ਰੋਕੀ ਭਾਜੀ, ਲੱਕੀ ਭਾਜੀ, ਪਿੱਛੇ ਸਾਡੇ ਜੰਗੀ ਕਲੈਕਸ਼ਨ ਵਾਲੇ ਧਾਰੀਵਾਲ ਤੋਂ, ਇਹ ਸਾਰੀ ਟੀਮ, ਜੈਸ ਬੈਂਕ ਦੇ ਵੀਰ, ਸਾਰੇ ਵੀਰ ਪਹੁੰਚੇ ਨੇ। ਹਮੇਸ਼ਾ ਤਰ੍ਹਾਂ ਵੀਰ ਸਾਡੇ ਕੋਲ ਮਹੀਨੇ 'ਚ ਦੋ ਤਿੰਨ ਵਾਰੀ ਸੇਵਾ ਕਰਨ ਸਾਡੇ ਬਜ਼ੁਰਗਾਂ ਦੀ, ਕੋਈ ਨਾ ਕੋਈ ਰਾਸ਼ਨ, ਕੱਪੜਾ, ਫਰੂਟ, ਇਸ ਤਰ੍ਹਾਂ ਦੀਆਂ ਸੇਵਾਵਾਂ ਇਹ ਸੰਗਤ ਯੋਗ ਨਾਲ ਕਰਦੇ ਰਹਿੰਦੇ ਨੇ। ਅੱਜ ਵੀ ਇਹ ਸਾਡੇ ਵੀਰ ਇੱਥੇ ਪਹੁੰਚੇ ਨੇ। ਦੋ ਤਿੰਨ ਦਿਨ ਪਹਿਲਾਂ ਸਾਡੇ ਕੋਲ ਵੀਰ ਆਏ ਸੀ। ਅਸੀਂ ਇੱਥੇ ਬੇਨਤੀ ਕੀਤੀ ਸੀ ਕਿ ਸਾਡੇ ਕੋਲ ਸੋਲਰ ਲੱਗਾ ਵਾ, ਪਰ ਇਹ ਵੀ ਸਾਡੇ ਇੱਥੇ ਇਨਵੇਟਰ ਦੀ ਸਾਨੂੰ ਲੋੜ ਥੋੜੀ ਪੈਂਦੀ, ਕਿਉਂਕਿ ਇੱਕ ਦੋ ਪੱਖੇ ਜਿਹੜੇ ਆ ਉਹ ਬੱਤੀ ਚੱਲ ਜੇ, ਉਹਦੇ ਕਰਕੇ ਸਾਨੂੰ ਜ਼ਰੂਰਤ ਵਾ। ਤੇ ਦੁੱਗਲ ਸਾਹਿਬ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ, ਵੀਰਾਂ ਨੇ ਸਾਰਿਆਂ ਨੇ ਸਲਾਹ ਕਰਕੇ, ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਵੰਤ ਸਿੰਘ ਜੀ ਦੀਪੇਵਾਲ ਐਮਸੀ ਜੋ, ਉਹਨਾਂ ਦੀ ਬੇਟੀ ਸਿੰਮੀ, ਉਹਨਾਂ ਦੇ ਬੇਟੇ ਦਾ ਅੱਗੋਂ ਅੱਜ ਬਰਥਡੇ ਸੀ। ਉਹਨਾਂ ਨੇ ਉਹਨਾਂ ਦੀ ਯਾਦ ਵਿੱਚ, ਆਪਣੇ ਬੇਟੇ ਦੀ ਖੁਸ਼ੀ ਵਿੱਚ ਜਿਹੜਾ ਅੱਜ ਇਨਵੇਟਰ ਦੇ ਇੱਕ ਬੈਟਰੀ ਦੀ ਸੇਵਾ ਜਿਹੜੀ ਸਾਡੇ ਪਰਿਵਾਰ ਨੂੰ ਕੀਤੀ ਆ। ਸੋ ਅਸੀਂ ਉਹ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਨੇ ਪਹਿਲਾਂ ਵੀ ਸਾਨੂੰ ਕਾਫੀ ਸੇਵਾਵਾਂ ਵਿੱਚ ਸਾਡਾ ਸਹਿਯੋਗ ਕੀਤਾ ਵਾ, ਰਾਸ਼ਨ ਹੋ ਗਿਆ, ਕੱਪੜੇ ਹੋ ਗਏ ਜਾਂ ਨਵੇਂ ਹਾਲ ਵਿੱਚ ਲੱਗੇ ਸਾਡੇ ਪੱਖੇ ਹੋ ਗਏ ਜੀ। ਇਸ ਤਰ੍ਹਾਂ ਦੀਆਂ ਜਿਹੜੀਆਂ ਵੀ ਅਸੀਂ ਬੇਨਤੀਆਂ ਇਹਨਾਂ ਵੀਰਾਂ ਤੱਕ ਪਹੁੰਚਾਉਂਦੇ ਆ, ਇਹ ਉਦਾਂ ਹੀ ਇਹਦਾ ਸੰਗਤ ਨਾਲ ਵਿਚਾਰ ਵਟਾਂਦਰਾ ਕਰਕੇ ਇਹ ਸਾਡੇ ਤੱਕ ਪਹੁੰਚਦਾ ਕਰਦੇ ਨੇ। ਅਸੀਂ ਸਾਰੇ ਹੀ ਦੀਪੇਵਾਲ ਪਰਿਵਾਰ ਦਾ, ਭੈਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਸਾਨੂੰ ਸਮੇਂ ਸਿਰ ਸਾਡੀਆਂ ਸੇਵਾਵਾਂ ਵਿੱਚ ਸਹਿਯੋਗ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।